ਹਾਂਜੀ, party wear pure crush silk fabric ਰਹੇਗਾ, ਗੋਟਾ ਪੱਤੀ ਦਾ ਵਰਕ ਮਿਲੇਗਾ। ਸੁਪਰ ਡਿਮਾਂਡ ਤੇ ਰੀਸਟਾਕ ਕੀਤਾ ਹੋਇਆ। ਲੈਂਥ ਇਸ ਦੀ ਰਹੇਗੀ 44 45। ਬਾਟਮ ਇਸ ਦੇ ਨਾਲ ਸੰਤੂਨ ਦੀ 3 ਮੀਟਰ। ਫੈਬਰਿਕ ਬਾਟਮ ਦਾ ਬਹੁਤ ਹੀ ਵਧੀਆ ਹੁੰਦਾ। ਦੁਪੱਟਾ ਔਰਗੈਂਜ਼ਾ ਦਾ ਡਿਜ਼ਾਈਨਰ ਰਹੇਗਾ ਸਟਾਈਲਿਸ਼, 3199 ਵਿੱਚ ਬਾਈ ਕਰ ਸਕਦੇ ਹੋ। 5 ਮੀਟਰ ਵੈਲਵਟ ਦਾ ਸੂਟ ਰਹੇਗਾ, ਮਖਮਲ ਵੈਲਵਟ ਆ, thread work plus hand work, 2.25 metre ਇਸ ਦੇ ਨਾਲ ਟੂ ਸਾਈਡ ਵਰਕ ਵਾਲਾ ਸਟਾਲ, 1650 ਵਿੱਚ ਬਾਈ ਕਰ ਸਕਦੇ ਹੋ। 3.25 ਮੀਟਰ ਵੱਡੇ ਪਣੇ ਦਾ ਵੈਲਵਟ ਦਾ ਇਹ ਸੂਟ ਰਹੇਗਾ। ਸ਼ਰਟ ਤੇ ਵਰਕ ਆ, ਬਾਜ਼ੂ ਤੇ ਵਰਕ ਆ। ਸਟਾਲ ਰਹੇਗਾ 2.25 ਮੀਟਰ, ਟੂ ਸਾਈਡ ਤੁਹਾਨੂੰ ਲੈਸ ਲੱਗੀ ਮਿਲੇਗੀ। 680 ਦੇ ਵਿੱਚ ਇਹ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। 5 ਮੀਟਰ ਪਸ਼ਮੀਨੇ ਦਾ ਸੂਟ ਰਹੇਗਾ। ਤੁਹਾਨੂੰ ਘੇਰੇ ਤੇ ਵਰਕ ਮਿਲੇਗਾ, ਬਾਜੂ ਤੇ ਵਰਕ ਮਿਲੇਗਾ, ਬਾਟਮ ਤੇ ਵਰਕ ਮਿਲੇਗਾ। ਪ੍ਰਾਈਸ 499। ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਬਾਈ ਕਰਨਾ ਚਾਹੁੰਦੇ ਆ ਤਾਂ 499 ਵਿੱਚ ਬਾਈ ਕਰ ਸਕਦੇ ਹੋ। ਨਿਊ ਕਲਰ, ਨਿਊ ਜਿਹੜੇ ਆਪਾਂ ਕਲਰ ਐਡ ਕਰਦੇ ਨੇ, ਲਾਈਟ ਕਲਰ ਔਰ ਡਾਰਕ ਕਲਰ ਸਾਰੇ ਆਪਾਂ ਐਡ ਕੀਤੇ ਨੇ। ਨਿਊ ਕਲਰ ਸੀ, ਉਹ ਆਪਾਂ ਐਡ ਕੀਤੇ ਨੇ। ਵਿਦਆਊਟ ਦੁਪੱਟਾ ਇਹ ਰਹਿਣਗੇ ਜੀ ਸੂਟ। ਬਹੁਤ ਹੀ ਜ਼ਿਆਦਾ ਇਹ ਸੂਟਾਂ ਦੀ ਸੇਲ ਹੋ ਰਹੀ ਆ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ WhatsApp number ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹ ਰਹੇਗਾ 2.5 ਮੀਟਰ ਸ਼ਿਮਰ ਦਾ shirt, thread work plus hand work, bottom silk ਦੀ ਰਹੇਗੀ 2.5 ਮੀਟਰ। ਦੁਪੱਟਾ 2.25 ਮੀਟਰ ਰਹੇਗਾ ਚਿਨੌਨ ਦਾ, ਟੂ ਸਾਈਡ ਤੁਹਾਨੂੰ ਵਰਕ ਮਿਲੇਗਾ ਦੁਪੱਟੇ ਤੇ। 699 ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। 2.5 ਮੀਟਰ ਰਹੇਗੀ ਸ਼ਰਟ ਕੋਟਰਾਈਜ਼ ਦੀ, ਵੈਲਵਟ ਡਿਜੀਟਲ ਪ੍ਰਿੰਟ। ਬਾਟਮ ਇਸ ਦੇ ਨਾਲ 2.5 ਮੀਟਰ ਰਹੇਗੀ ਡਿਜੀਟਲ ਪ੍ਰਿੰਟ ਕੋਟਰਾਈਜ਼ ਦੀ। ਸਟਾਲ ਮਿਲੇਗਾ ਇਸ ਦੇ ਨਾਲ 2.25 ਮੀਟਰ, ਕੋਟਰਾਈਜ਼ ਦਾ ਹੀ ਰਹੇਗਾ, ਵੈਲਵਟ ਦਾ। 599 ਵਿੱਚ ਵੀ ਤੁਸੀਂ ਕੋਈ ਵੀ ਪ੍ਰਿੰਟ ਕਲਰ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਪ੍ਰਾਈਸ ਇਹਨਾਂ ਸੂਟਾਂ ਦਾ ਘੱਟ ਆ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਸੀਂ ਆਪਣਾ ਸੂਟ ਆਰਡਰ ਤੇ ਰੈਡੀ ਕਰਵਾਉਣਾ, ਹੈਂਡ ਵਰਕ ਦਾ ਜਾਂ ਮਸ਼ੀਨ ਵਰਕ ਦਾ, ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ। ਤੁਸੀਂ ਜਿਸ ਤਰ੍ਹਾਂ ਦਾ ਡਿਜ਼ਾਈਨ ਸੈਂਡ ਕਰੋਗੇ, ਸੇਮ ਉਸ ਤਰ੍ਹਾਂ ਦਾ ਤੁਹਾਨੂੰ ਸੂਟ ਰੈਡੀ ਕਰਕੇ ਦਿੱਤਾ ਜਾਏਗਾ। ਪਸ਼ਮੀਨੇ ਦਾ ਸ਼ਰਟ ਰਹੇਗਾ, ਬਾਟਮ ਪਸ਼ਮੀਨਾ, ਸ਼ਾਲ ਪਸ਼ਮੀਨਾ ਰਹੇਗੀ। ਵਿੰਟਰ ਦੇ ਲਈ ਬਹੁਤ ਹੀ ਬੈਸਟ ਫੈਬਰਿਕ ਆ। 999 ਵਿੱਚ ਬਾਈ ਕਰ ਸਕਦੇ ਹੋ।
5 ਮੀਟਰ ਸੂਟ ਰਹੇਗਾ ਨੈਚੁਰਲ ਕਰੇਪ ਦਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਟਮ ਤੇ ਵਰਕ ਮਿਲੇਗਾ, 2.25 ਮੀਟਰ ਚਨੌਨ ਦਾ ਦੁਪੱਟਾ, 730 ਦੇ ਵਿੱਚ ਬਾਈ ਕਰ ਸਕਦੇ ਹੋ। ਲਓ ਜੀ, ਨਿਊ ਡਿਜ਼ਾਈਨ ਆ ਗਿਆ ਆਪਣਾ ਪਸ਼ਮੀਨੇ ਤੇ, ਪਿਓਰ ਪਸ਼ਮੀਨੇ ਦਾ। ਇਹ ਆਪਣੇ ਕੋਲ 5 ਮੀਟਰ ਸੂਟ ਰਹੇਗਾ। ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਆ। ਘੇਰੇ ਤੇ ਐਂਡ ਬਾਜੂ ਤੇ ਤੁਹਾਨੂੰ ਫੁਲਕਾਰੀ ਵਾਲਾ ਵਰਕ ਮਿਲੇਗਾ। ਤੁਸੀਂ ਇਹਨਾਂ ਨੂੰ ਵੀ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਉਸ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। Thank you ਜੀ।